ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ।
ਉਹ ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਵਰਸਾਉਣ ਦੇਵਤੇ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਵਰਸਾਉਣ ਦੇਵਤੇ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ।
ਔਰ ਲੰਗਰ ਵਰਤਾਉਣ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਜਰਾ ਜਲਦੀ ਲੰਗਰ ਵਰਤਾਓ। ਆਪਣਾ ਡਿਸਪੋਜ਼ਲ ਖਾਲੀ ਕੋਈ ਗਲਾਸ ਹੋਵੇ ਜਿਹੜਾ।
ਓ ਭਾਈ, ਬਹਿ ਜਾਓ ਉੱਥੇ, ਬੈਠੋ। ਬਹਿ ਜਾਓ, ਬਹਿ ਜਾਓ।
ਲੱਖ ਦੀ ਛਲਕ ਖਲੋਤੀ ਵਲੀ ਆਏ ਸ਼ਦੀ।
ਹਾਲਤ ਝਲਕ ਦੇਖੋ ਤਾਰਕ ਵਾਰਸ ਦੀ।
ਇੱਥੇ ਵੇਖ ਵਲੀ ਨੂੰ ਜੀ ਪਰਮਾਤਮਾ, ਇੱਥੇ ਖੁਸ਼ ਵਲੀ ਨੂੰ ਜੀ ਪਰਮਾਤਮਾ। ਸਾਰੇ
ਅੰਬਰ ਨੂੰ,
ਦੇਖੋ ਮੇਰੀ ਹੋ ਗਈ ਸਾਰੇ ਅੰਬਰ ਨੂੰ।
ਕੱਲ ਮੋੜ ਆਉਂਦੀ ਕੱਲ ਪੈਗੰਬਰ ਨੂੰ।
ਬੱਤੀ ਫੇਰ ਬਲੀ ਨੂੰ ਜੀ ਪਰਮਾਤਮਾ।
ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ
ਜੀ ਪਰਮਾਤਮਾ। ਆਪਣੇ ਦਿੱਲੀ ਲਾਹੌਰ ਬਰੇਲੀ ਆਗਰਾ।
ਰਹਿਮਤ ਦਾ ਪਾਣੀ ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ
ਪਰਮਾਤਮਾ। ਜੀ ਪਰਮਾਤਮਾ। ਮਾਰੇ ਔਰੰਗਜ਼ੇਬ ਸ਼ਰਾਬ ਵਿੱਚ ਖੀਵੇ ਨੂੰ।
ਰੋਸ਼ਨ ਕਰ ਲੈ ਫੇਰ ਬੁਝੇ ਦੀਵੇ ਨੂੰ।
ਪਾ ਵਿੱਚ ਤੇਲ ਪਲੀ ਨੂੰ, ਪਾ ਵਿੱਚ ਤੇਲ ਪਲੀ ਨੂੰ ਜੀ ਪਰਮਾਤਮਾ।
ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ, ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਉਹ ਪਬਲਿਕ ਸਹਿ ਨਾ ਸਕਦੀ ਰਾਜ ਲੁਟੇਰਿਆਂ ਦਾ।
ਹਾਕਮ ਲੋਕਾਂ ਧਾਰਿਆ ਰੂਪ ਫਲੇਰਿਆਂ ਦਾ।
ਤੋੜਨ ਫੁੱਲ ਕਲੀ ਨੂੰ ਜੀ ਪਰਮਾਤਮਾ।
ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ,
ਭੇਜੋ ਪੁਰਸ਼ ਬਲੀ ਨੂੰ ਜੀ ਪਰਮਾਤਮਾ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਨਗਰ ਕੀਰਤਨ ਸਟਾਰਟ ਹੋਇਆ ਹੈ ਔਰ ਸਾਰੀ ਸੰਗਤ ਨੇ ਸਟਾਰਟਿੰਗ ਤੋਂ ਵਧੀਆ ਪ੍ਰਬੰਧ ਕੀਤਾ ਹੈ ਔਰ ਹਰ ਜਗ੍ਹਾ ਤੇ, ਕਾਫੀ ਜਗ੍ਹਾ ਤੇ ਲੰਗਰ ਵੀ ਲੋਕਾਂ ਨੇ ਲਗਾਏ। ਔਰ ਇਹ ਜਿਹੜਾ ਸਮਾਗਮ ਹੈ, ਹਲਕੇ ਪਾਇਲ ਦੀ ਸੰਗਤ ਬੜੇ ਵਧੀਆ ਉਤਸ਼ਾਹ ਨਾਲ ਮਨਾਉਂਦੀ ਹੈ। ਕਿਉਂ ਗੁਰੂ ਸਾਹਿਬ ਦੇ ਜੇ ਪਿੱਛੇ ਇਤਿਹਾਸ ਨੂੰ ਦੇਖੀਏ, ਗੁਰੂ ਸਾਹਿਬ ਨੂੰ ਆਮ ਕਰਕੇ ਸਰਬੰਸਦਾਨੀ ਕਹਿੰਦੇ ਨੇ। ਸਰਬੰਸਦਾਨੀ ਜਿਨ੍ਹਾਂ ਨੇ ਸਾਡੇ ਲੋਕਾਂ ਵਾਸਤੇ, ਸਾਡੇ ਧਰਮ ਵਾਸਤੇ, ਸਮਾਜ ਵਾਸਤੇ, ਧਰਮ ਨੂੰ ਬਚਾਉਣ ਵਾਸਤੇ ਆਪਣਾ ਸਰਬੰਸ ਦਾਨ ਕੀਤਾ। ਪਿੱਛੇ ਥੋੜ੍ਹੇ ਸਮੇਂ ਪਹਿਲਾਂ ਫਤਿਹਗੜ੍ਹ ਸਾਹਿਬ ਜਿਹੜਾ ਮੇਲਾ ਲੱਗਿਆ ਹੈ, ਉੱਥੇ ਅਸੀਂ ਦੇਖਿਆ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ। ਕਿਉਂ ਇੰਨੀ ਸੰਗਤ, ਕਿਉਂ ਐਡੀ ਵੱਡੀ ਕੁਰਬਾਨੀ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਨਹੀਂ ਹੈ।
ਸੋ ਇਸ ਕਰਕੇ ਇਹ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਪਰਬ ਨੇ, ਅੱਜ ਪ੍ਰਕਾਸ਼ ਦਿਹਾੜਾ ਸਾਰੀ ਸੰਗਤ ਮਨਾ ਰਹੀ ਹੈ ਔਰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਮੈਂ ਤਾਂ ਇਹੀ ਕਹੂੰਗਾ, ਇਹੀ ਬੇਨਤੀ ਕਰੂੰਗਾ ਸੰਗਤ ਨੂੰ ਵੀ ਗੁਰੂ ਸਾਹਿਬ ਦੇ ਜਿਹੜੀਆਂ ਸਿੱਖਿਆਵਾਂ ਨੇ, ਉਹ ਤੋਂ ਕੁਝ ਪਰਸੈਂਟ ਵੀ ਅਸੀਂ ਆਪਦਾ ਜੀਵਨ ਦੇ ਵਿੱਚ ਗ੍ਰਹਿਣ ਕਰੀਏ ਤਾਂ ਸਾਡੇ ਸਮਾਜ ਦਾ ਸੁਧਾਰ ਹੋ ਸਕਦਾ ਹੈ ਔਰ ਸਮਾਜ ਦੇ ਜਿੰਨੇ ਦੁੱਖ ਨੇ, ਕਲੇਸ਼ ਨੇ, ਲੜਾਈਆਂ ਝਗੜੇ, ਸਾਰਿਆਂ ਦੀ ਸਮਾਪਤੀ ਹੋ ਸਕਦੀ ਹੈ। ਇੰਨਾ ਕਹਿੰਦਾ ਹੋਇਆ ਮੈਂ ਦੁਬਾਰਾ ਫਿਰ ਗੁਰਪੁਰਬ ਦੀਆਂ ਸਾਰੀ ਸਮੂਹ ਸੰਗਤ ਨੂੰ, ਪੰਜਾਬ ਆਪਣੇ ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇੰਨਾ ਕਹਿੰਦਾ ਕਿ ਮੈਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।